ਪਦਾਨੀਆ ਜਿਹੜਾ ਪੱਤੀ ਦੇ ਪਾਸ ਜਿਹੜਾ ਪਾਣੀ ਦਾ ਛੱਪੜ ਦੇ ਪਾਣੀ ਦਾ ਮਸਲਾ ਆ ਉਹ ਆਪਾਂ ਕਰਾ ਦੇ ਪਾਣੀ ਗਿਆ ਆ ਉੱਥੇ ਵੀ ਇਕੱਠੇ ਹੋਏ ਸੀ ਲੋਕ ਤੇ ਕੀ ਨਗਰ ਪੰਚਾਇਤ ਵਿੱਚ ਗਿਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਾਣੀ ਕਿੱਦਾ ਆ ਕਿਹਦਾ ਹੋ ਕੀ ਹੈ ਉਸ ਦਾ ਅ ਪਹਿਲਾਂ ਤਾਂ ਤੁਸੀਂ ਆਏ ਹੋ ਤੁਹਾਨੂੰ ਵੈਲਕਮ ਜੀ ਆ ਸਸਕਾਰ ਦੁਨੀਆ ਦੇ ਵਿੱਚ ਇਹ ਗੱਲ ਗਿਣੀ ਗਈ ਆ ਕਿ ਸਵਾਲ ਕਿਸੇ ਤਰ੍ਹਾਂ ਦਾ ਤਲਖੀ ਵਾਲਾ ਵੀ ਹੋਵੇ ਬਦਤਮੀਜ਼ੀ ਵਾਲਾ ਵੀ ਹੋਵੇ ਉਹ ਗਿਣਿਆ ਨਹੀਂ ਜਾਂਦਾ ਗਿਣਿਆ ਉਹ ਜਾਂਦਾ ਤੁਸੀਂ ਜਵਾਬ ਕੀ ਦਿੱਤਾ ਉਹ ਸਾਡੇ ਪਿੰਡ ਦੇ ਬਿਛਿੰਦੇ ਨੇ ਅਸੀਂ ਪਿੰਡ ਦੇ ਪਬਲਿਕ ਦੇ ਨੁਮਾਇੰਦੇ ਆ ਇਹ ਮੇਰੇ ਨਾਲ ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਆ ਸਾਡੇ ਬਜ਼ੁਰਗ ਮਾਸ ਜਗENDER ਸਿੰਘ ਜੀ ਨੇ ਹਰਪ੍ਰੀਤ ਪਿੰਕੀ ਨੇ ਕਾਉਂਸਲਰ ਬਲਰਾਜ ਕੋਰ ਨੇ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਚੁਣੇ ਹੋਏ ਨੁਮਾਇੰਦਿਆਂ ਤੇ ਉਹਨਾਂ ਦਾ ਦਿਲਾ ਕਰਨਾ ਉਹਨਾਂ ਦਾ ਹਰਕ ਕਰਨਾ ਉਹ ਬਣਦਾ ਹੈ ਤੇ ਉਹ ਸਾਡੇ ਤੇ ਕਰਨਗੇ ਰਹੀ ਗੱਲ ਜਿਹੜੀ ਇਹ ਪੱਤੀ-ਪੱਟੀ ਦੇ ਪਿੱਪਲੀ ਸਾਹ ਵਾਲੇ ਛੱਪੜ ਦੀ ਗੱਲ ਆ ਇਹ ਛੱਪੜ ਪਾ ਕਾਫੀ ਲੰਬੇ ਸਮੇਂ ਤੋਂ ਇੱਕ ਕੰਜਸਟਡ ਏਰੀਆ ਇਦਾਂ ਆ ਬਈ ਇਹ ਲਗਭਗ ਹੁਣ ਪਿੰਡ ਦੇ ਬਿਲਕੁਲ ਮੋਢਿਆ ਤੇ ਗੱਬੇ ਆ ਇਹਦਾ ਪਾਣੀ ਦਾ ਚੌਕੇ ਕਿਤੇ ਹੋਰ ਕੱਢਣ ਦਾ ਸੱਟਣ ਦਾ ਕੋਈ ਸਾਡੇ ਕੋਲ ਸਾਧਨ ਬਹੁਤ ਘਟਿਆ ਸਾਡੇ ਕੋਲ ਜਦੋਂ ਗਰਮੀਆਂ ਤੋਂ ਬਾਅਦ ਵਾਢੀ ਦਾ ਮਹੀਨਾ ਡੇਢ ਮਹੀਨਾ ਹੁੰਦਾ ਝੋਨਾ ਲੱਗਣ ਤੱਕ ਉਦੋਂ ਹੀ ਸਾਡੇ ਕੋਲੇ ਦਾ ਹੱਲ ਹੁੰਦਾ ਆ ਅਸੀਂ ਇਸ ਵਾਰੀ ਦੋ ਛੱਪੜ ਚੁਣੀ ਸੀ ਇੱਕ 5 ਨੰਬਰ ਵਾਲਾ ਤੇ ਇੱਕ ਮੇਰੇ ਵਾੜ ਦਾ ਦੋ ਨੰਬਰ ਵਾਲਾ ਜਦੋਂ ਅਸੀਂ ਦੋਨਾਂ ਦੇ ਵਿੱਚ ਪਾਣੀ ਚੁੱਕਣਾ ਸ਼ੁਰੂ ਕੀਤਾ ਤਾਂ ਜਿਹੜੇ ਲਾਗੇ ਖੇਤਾਂ ਵਾਲੇ ਸੀਗੇ ਅਸੀਂ ਉਹਨਾਂ ਨੂੰ ਜਿੰਨਾ ਕੁ ਪੁੱਛਿਆ ਤਾਂ ਉਹਨਾਂ ਨੇ ਸਾਨੂੰ ਕਹਿਤਾ ਪਰ ਜ਼ਮੀਨ ਲਾਗੇ ਥੋੜੀ ਸੀਗੀ ਇੱਕ ਸਾਡੇ ਹੋਰ ਆ ਲਾਗੇ ਜਿਹੜੀ ਮੁੱਢ ਜ਼ਮੀਨ ਲੱਗਦੀ ਆ ਉਹ ਜ਼ਮੀਨ ਵਾਲਿਆਂ ਨਾਲ ਅਸੀਂ ਗੱਲ ਕੀਤੀ ਸੀ ਕਿ ਸਾਨੂੰ ਜ਼ਮੀਨ ਤੁਸੀਂ ਡੇਢ ਦੋ ਮਹੀਨੇ ਲਈ ਪਾਣੀ ਪਾਉਣ ਲਈ ਦੇ ਦਿਓ ਪਰ ਉਹ ਕਈ ਵਾਰੀ ਕਿਸੇ ਦੇ ਪੋਲੀਟਿਕਲ ਕਾਰਨ ਵੀ ਹੁੰਦੇ ਨੇ ਪੁਣਾ ਨੇ ਆਣ ਕੇ ਸਾਡੇ ਕਾਉਂਸਲ ਦਫਤਰ ਇਹ ਗੱਲ ਕਹਿ ਦਿੱਤੀ ਵੀ ਸਾਡੇ ਖੇਤਾਂ ਵਿੱਚ ਛੱਪੜ ਦਾ ਪਾਣੀ ਤੁਸੀਂ ਨਹੀਂ ਪਾਉਣਾ ਜਦ ਕਿ ਅੱਗੇ 15-20 ਸਾਲ ਤੋਂ ਅਸੀਂ ਉਹਨਾਂ ਖੇਤਾਂ 'ਚ ਪਾਉਂਦੇ ਵੀ ਰਹੇ ਹਾਂ ਜਦੋਂ ਖੇਤ ਖਾਲੀ ਹੁੰਦੇ ਆ ਚਲੋ ਸਾਨੂੰ ਮਜਬੂਰੀ ਵਸੋ ਕੰਮ ਰੋਕਣਾ ਪਿਆ ਤੇ ਹੁਣ ਹੈਗੇ ਬਰਸਾਤ ਦੇ ਦਿਨ ਇਹ ਛੱਪੜ ਦਾ ਤਾਂ ਲਗਭਗ ਮੈਨੂੰ 30 ਸਾਲ ਦੇਖਦੇ ਨੂੰ ਹੋ ਗਏ ਬਰਸਾਤ ਦੇ ਦਿਨਾਂ ਵਿੱਚ ਹਮੇਸ਼ਾ ਹੀ ਇਹ ਛੱਪੜ ਭਰਦਾ ਆ ਇਹ ਇਹ ਨਹੀਂ ਹੈਗਾ ਵੀ ਇਹ ਪਹਿਲੀ ਵਾਰੀ ਭਰਿਆ ਪਰ ਰਾਤ ਪਰ ਬਾਰਿਸ਼ ਬਹੁਤ ਜ਼ਿਆਦੀ ਹੋਣ ਕਾਰਨ ਕੁਦਰਤ ਦੇ ਮੂਹਰੇ ਕਹਿੰਦੇ ਕਿਸੇ ਦਾ ਜੋਰ ਨਹੀਂ ਹੈਗਾ ਇਸ ਵੇਲੇ ਤੁਸੀਂ हिमाचल दीयां तस्वीरਾਂ देख लो पंजाब ਦੇ ਵੱਡੇ ਵੱਡੇ ਸ਼ਹਿਰਾਂ ਦੀਆਂ ਤਸਵੀਰਾਂ ਦੇਖ लो ਦਰਿਆ ਦੇ ਲਾਗੇ ਜਿਹੜੇ ਲਾਕੇ ਲੱਗਦੇ ਨੇ ਉੱਥੇ ਦੇਖ लो بارش ਜਿਆਦਾ ਹੋਣ ਕਾਰਨ ਐਸ ਵੇਲੇ ਬਹੁਤ ਜਿਹੜੀ ਹੈਗੀ ਆ ਪਾਣੀ ਦੀ ਮਾਰ ਜਿਹੜੀ ਆ ਪੈ ਰਹੀ ਆ ਜਿਹੜੇ ਵੀ ਨੀਵੇਂ ਘਰ ਨੇ ਜਾਂ ਨੀਵੇਂ ਲਾਕੇ ਨੇ ਉਹਨਾਂ ਘਰਾਂ ਵਿੱਚ ਪਾਣੀ ਆਉਣਾ ਬਰਸਾਤ ਦੇ ਦਿਨਾਂ ਚ ਸੁਭਾਅਕ ਆ ਉਹਦੇ ਲਈ ਕੁਝ ਅਸੀਂ ਵੀ ਜ਼ਿੰਮੇਵਾਰ ਹੈਗੇ ਆ ਵੀ ਜਿਹੜੀਆਂ ਵਾਟਰ ਸਪਲਾਈ ਦੀਆਂ ਜਿਹੜੀਆਂ ਟੁੱਟੀਆਂ ਨੇ ਉਹ ਸਾਡੇ ਜਿਹੜੇ ਬਹੁਤ ਸਾਰੇ ਘਰਾਂ ਦੇ ਵਿੱਚ ਟੂਟੀਆਂ ਵੀ ਹੈ ਨਹੀਂ ਗੀਆਂ ਉਹ ਜੇ 4 ਵਜੇ ਪਾਣੀ ਆ ਗਿਆ 7 ਵਜੇ ਕਰਾ ਤਾਂ 3 ਘੰਟੇ ਉਹ ਚੱਲੀ ਜਾਣੀ ਚਾਹੇ ਜ਼ਰੂਰਤ ਹੈ ਚਾਹੇ ਨਹੀਂ ਹੈ ਉਹ ਜਿਹੜਾ ਪਾਣੀ ਐਕਸੈਸ ਦੇ ਵਿੱਚ ਛਪੜਾਂ ਤੇ ਜਾਂਦਾ ਆ ਉਹ ਛਪੜਾਂ ਨੂੰ ਖਾਲੀ ਹੋਣ ਨਹੀਂ ਦਿੰਦਾ ਹੈਗਾ ਤੇ ਜਦੋਂ ਬਰਸਾਤ ਦੇ ਵਿੱਚ ਫਿਰ بارش ਆਉਂਦੀ ਆ ਤੇ ਫਿਰ ਉਹ ਛਪੜ ਪਹਿਲਾਂ ਜਿਹੜੇ ਨੱਕੋ-ਨੱਕ ਭਰੇ ਹੁੰਦੇ ਆ ਤੇ ਫਿਰ ਉਹਨਾਂ ਦਾ ਪਾਣੀ ਜਿਹੜਾ ਆ ਉਹ ਬਾਹਰ ਆ ਜਾਂਦਾ ਰਸਤੇ ਆ ਜਾਂਦਾ ਜਿਹੜੇ ਲਾਗੇ ਘਰ ਨਹੀਂਵੇਂ ਉਹਨਾਂ 'ਚ ਵੀ ਚਲ ਜਾਂਦਾ ਇਹ ਸਮੱਸਿਆ ਵਾ ਜਿਹੜੀ ਉਹਨਾਂ ਦੀ ਬਹੁਤ ਜਿਹੜੀ ਆ ਇਸ ਵੇਲੇ ਉਹਨਾਂ ਦੀ ਬਾਜੇਵਿਆ ਰੋਸ ਵੀ ਬਾਜੇਵ ਪਰ ਅਸੀਂ ਯਤਨ ਕਰ ਰਹੇ ਸੀ ਕਿ ਕਿਸ ਤਰ੍ਹਾਂ ਸਾਨੂੰ ਖੇਤ ਤੋਂ ਖੇਤ ਭਾਵੇਂ ਠੇਕੇ ਤੇ ਮਿਲ ਜਾਣ ਜਿਹੜੇ ਲਾਗੇ ਹੈਗੇ ਨੇ ਅਸੀਂ ਉਹਦਾ ਪੇ ਕਰ ਦਾਂਗੇ ਜੇਕਰ ਜਿੰਨਾ ਚਿਰੇ ਛੱਪੜ ਖਾਲੀ ਨਹੀਂ ਹੁੰਦਾ ਉਹਨਾਂ ਚਿਰੇ ਦੀ ਸਫਾਈ ਨਹੀਂ ਹੁਣੀ ਜਿੰਨਾ ਚਿਰੇ ਛੱਪੜ ਖਾਲੀ ਨਹੀਂ ਹੁੰਦਾ ਉਹਨਾਂ ਚਿਰੇ ਜਿਹੜਾ ਸਾਡੇ ਖੂਹ ਬਣਦੇ ਆ ਖੂਹ ਬਣਨ ਤੋਂ ਬਾਅਦ ਜਦੋਂ ਅਸੀਂ ਇਹਨੂੰ ਚੱਕ ਕੇ ਉਹ ਸੀਵਰ ਲਾਈਨ ਦੇ ਵਿੱਚ ਪਾਣੀ ਪਾਉਣਾ ਆ ਉਹਨਾਂ ਚਿਰੇ ਸਾਡੀ ਪੂਰੀ ਲਾਈਨ ਜੋੜ ਨਹੀਂ ਸਕਦੀ ਅਸੀਂ ਕੋਸ਼ਿਸ਼ ਕੀਤੀ ਤਾਂ 5 ਨੰਬਰ ਤੱਕ ਅਸੀਂ ਕਾਫੀ ਹੱਦ ਤੱਕ 70% ਕੰਮ ਕਰਨ ਦੇ ਵਿੱਚ ਕਾਮਯਾਬ ਰਹੇ ਆ ਔਰ ਸਭ ਨੂੰ ਸਾਨੂੰ ਜਿੱਥੇ ਇਸ ਪੱਤੀ ਦੇ ਵਿੱਚ ਲੋਕਾਂ ਦੇ ਘਰਾਂ 'ਚ ਪਾਣੀ ਗਿਆ ਜਿਹੜੀ ਸਾਨੂੰ ਅੱਜ ਤਕਲੀਫ ਹੈ ਦੁੱਖ ਵੀ ਆ ਔਰ ਸਾਨੂੰ 5 ਨੰਬਰ ਵਾਰਡ ਦੀ ਇਸ ਵळे ਖੁਸ਼ੀ ਵੀ ਆ ਜਦੋਂ ਅੱਜ ਤੋਂ 3 ਸਾਲ ਪਹਿਲਾਂ ਐਮਐਲਏ ਸਾਹਿਬ ਆਏ ਸੀ ਉਸ ਵੇਲੇ ਉਹ ਸਾਰੀ ਪੱਤੀ ਡੁੱਬ ਚੁੱਕੀ ਸੀ ਪਾਣੀ ਘਰਾਂ 'ਚ ਵੜ ਚੁੱਕਾ ਸੀਗਾ ਉਸ ਛੱਪੜ ਦੇ ਵਿੱਚ ਸਾਡਾ ਕੰਮ ਇਸ ਵਾਰੀ ਹੋ ਗਿਆ ਤੇ ਉਹ ਪੱਤੀ ਦੇ ਵਿੱਚ ਇਸ ਵੇਲੇ ਸਾਰੇ ਹਜੇ ਸਾਨੂੰ ਇੱਕ ਫੋਨ ਨਹੀਂ ਆਇਆ ਮੈਂ ਸਵੇਰੇ ਢੀੜਾ ਵੀ ਕੱਢ ਕੇ ਆਇਆ ਉਹ ਛੱਪੜ ਦਾ ਪਾਣੀ ਜਿਹੜਾ ਲੋਕਾਂ ਦੇ ਘਰਾਂ 'ਚ ਨਹੀਂ ਗਿਆ ਕਿਉਂਕਿ ਉਹਦੀ ਸਫਾਈ ਵੀ ਹੋ ਗਈ ਆ ਉਹਦਾ ਅਸੀਂ ਕੰਮ ਵੀ ਕਰ ਲਿਆ ਇਹ ਛੱਪੜ ਦਾ ਕੰਮ ਰੋਪਨ ਵਿੱਚ ਕਈ ਪੋਲੀਟਿਕਲ ਪਿਛੇ ਹੱਥ ਹੈਗੇ ਆ ਜਿਹੜੇ ਚਾਹੁੰਦੇ ਸੀ ਜਿਹੜੇ ਇਸ ਦਿਨ ਦੀ ਇੰਤਜ਼ਾਰ ਕਰਦੇ ਸੀਗੇ ਪੋਲੀਟਿਕਲ ਲੋਕ ਬਈ ਇਹ ਜੇ ਪਾਣੀ ਚੱਕ ਹੋ ਗਿਆ ਛੱਪੜ ਖਾਲੀ ਹੋ ਗਿਆ ਤੇ ਇਹ ਮੁੱਦਾ ਖਤਮ ਹੋ ਜਾਣਾ ਆ ਤੇ ਜਿੱਥੇ-ਜਿੱਥੇ ਮੋਰੇ ਹਿੰ ਖੇਤਾਂ 'ਚ ਪਾਣੀ ਪਾਉਂਦੇ ਸੀ ਉਹਨਾਂ ਨੂੰ ਕਹਿ ਕਹਿ ਕੇ ਸਾਡੇ ਕੌਂਸਲ ਤੇ ਦਰਖਾਸਤਾਂ ਦਵਾਈਆਂ ਵੀ ਉੱਥੇ ਸਾਡੇ ਖੇਤਾਂ 'ਚ ਪਾਣੀ ਨਹੀਂ ਪੈਣਾ ਚਾਹੀਦਾ ਉਹ ਕਿਉਂ ਕੋਈ ਨਾ ਦੇਖ ਕਹਨੇ 'ਚ ਨਹੀਂ ਲੋਕ ਤੇ ਇਹ ਇਸ ਦਿਨ ਦਾ ਇੰਤਜ਼ਾਰ ਕਰਦੇ ਪਿਛਲੇ 7 ਮਹੀਨੇ ਤੋਂ ਬੀਬੀ ਇੰਦਰਜੀਤ ਕੌਰ ਮਾਨ ਦੇ ਰਹਿਨਵਾਈ ਦੇ ਵਿੱਚ ਜਿਸ ਤਰ੍ਹਾਂ ਨਗਰ ਕੌਂਸਲ ਦਿਨ ਰਾਤ ਕੰਮ ਕਰ ਰਹੀ ਨਹੀਂ ਮੇਰੀ ਕੌਂਸਲ ਟੀਮ ਕੰਮ ਕਰ ਰਹੀ ਨਹੀਂ ਇਹਨਾਂ ਲੋਕਾਂ ਕੋਲ ਆ ਦਿਨ ਦਾ ਇੰਤਜ਼ਾਰ ਕਰ ਰਹੇ ਸੀ ਕਿ ਜਿੱਦਣ ਬਰਸਾਤ ਆਊਗੀ ਅਸੀਂ ਜਿਹੜਾ ਮੁਰੇੜਕਾ ਡਾਇਆ ਹੋਇਆ ਲੋਕਾਂ ਨੂੰ ਖੇਤਾਂ 'ਚ ਪਾਣੀ ਤੋਂ ਰੋਕਣ ਤੋਂ ਇੱਕ ਛੱਪੜ ਭਰੂਗਾ ਲੋਕਾਂ ਦੇ ਘਰਾਂ 'ਚ ਪਾਣੀ ਜਾਊਗਾ ਤਾਂ ਫਿਰ ਅਸੀਂ ਸਿਆਸਤ ਕਰਾਂਗੇ ਜਿਹੜੇ ਤਾਂ ਸਾਡੇ ਲੋਕ ਨੇ ਸਾਡੇ ਮੇਰੇ ਵਾਰਡ ਦੇ ਨੇ 1 ਨੰਬਰ ਵਾਰਡ ਦੇ ਨੇ 13 ਨੰਬਰ ਵਾਰਡ ਦੇ ਨੇ ਜਾਂ ਸਾਡੀ ਉਹ ਸਾਡੀਆਂ ਭੈਣਾਂ ਨੇ ਸਾਡੀਆਂ ਮਾਤਾਵਾਂ ਨੇ ਸਾਡੇ ਭਾਈ ਨੇ ਉਹਨਾਂ ਦਾ ਦੁੱਖ ਤਕਲੀਫ ਤਾਂ ਹੀ ਸੁਣਨ ਨੂੰ ਵੀ ਤਿਆਰ ਹਾਂ ਸਮਝਣ ਨੂੰ ਵੀ ਤਿਆਰ ਹਾਂ ਪਰ ਕੁਝ ਲੋਕ ਵਿੱਚ ਵਿੱਚ ਸਿਆਸਤ ਹੀ ਕਰਨ ਆਉਂਦੇ ਉਹ ਮਸਲੇ ਦਾ ਹੱਲ ਨਹੀਂ ਚਾਹੁੰਦੇ ਨਾ ਉਹ ਅੱਗੇ ਚਾਹੁੰਦੇ ਸੀ ਨਾ ਅੱਜ ਚਾਹੁੰਦੇ ਨੇ ਪਰ ਅਸੀਂ ਤੇ ਇਹ ਕਹਾਂਗੇ ਵੀ ਤੁਸੀਂ ਜੇਕਰ ਸਿਆਸਤ ਕਰਨੀ ਆ ਤਾਂ ਸਿਆਸਤ ਜਿਹੜੀ ਆ ਉਹ ਮਿਆਰੀ ਦਰਜੇ ਦੀ ਕਰੋ ਉੱਬਲ ਦਰਜੇ ਦੀ ਕਰੋ ਇਦਾਂ ਜਦੋਂ ਕੋਈ ਕੁਦਰਤੀ ਸਮੱਸਿਆ ਹੈਗੀ ਉਹਦੇ ਤੇ ਸਿਆਸਤ ਨਾ ਕਰੋ ਅਸੀਂ ਹੁਣ ਉਹਨਾਂ ਨੂੰ ਭਰੋਸਾ ਦਿੱਤਾ ਹੈ ਵੀ ਅਸੀਂ ਜਿੰਨੇ ਕਿ ਪੰਪ ਲੱਗ ਸਕਦੇ ਜਿੱਥੇ ਜਿੱਥੇ ਪਾਣੀ ਜਾ ਕੇ ਛੁੱਟਿਆ ਜਾ ਸਕਦਾ ਹੈ ਜਿਹੜੇ ਸਾਡੇ ਕੋਲ ਇੱਕ ਦੋ ਟੋਏ ਹੈਗੇ ਆ ਅਸੀਂ ਸ਼ਾਮ ਤੱਕ ਕੋਸ਼ਿਸ਼ ਕਰਾਂਗੇ ਜੇ ਹੋਰ بارش ਨਾ ਆਈ ਤੇ ਇਹ ਰਾਤ ਚਾਲੂ ਕਰ ਦਾਂਗੇ ਜਿਹਦੇ ਨਾਲ ਪਾਣੀ ਡਾਊਨ ਹੋਊਗਾ ਤੇ ਲੋਕਾਂ ਦੇ ਘਰਾਂ ਵਿੱਚ ਪਾਣੀ ਨਹੀਂ ਚਲੇਗਾ ਕਿੰਨੇ ਚਲਾਉਗੇ ਪ੍ਰਧਾਨ ਸਾਹਿਬਾ ਨੂੰ ਜਿਹੜਾ ਪਾਣੀ ਖੜਾ ਆਇਆ ਜਾ ਜੀ ਇੱਕ ਜੀ ਇੱਕ ਪੰਪ ਤਾਂ ਸਾਡਾ ਪੱਕਾ ਲੱਗਾ ਆ ਜੀ ਉਹ ਜਿਹੜਾ ਸਾਡਾ ਪੱਕਾ ਲੱਗਾ ਉਹ ਤਾਂ ਸਾਡਾ ਤਕਰੀਬ ਇੱਕ ਪੰਪ ਦੀ ਜਿਹੜੀ ਗੱਲ ਕਰ ਰਹੇ ਵੇਹੇ ਕੋਸ਼ਿਸ਼ ਕਰਦੇ ਕਿ ਕਿਸੇ ਹੋਰ ਪਾਸੇ ਡਿਵਰਟ ਕਰਨ ਦੀ ਜਿਹੜਾ ਸਾਡਾ ਪੱਤੀ-ਪੱਟੀ ਦੇ ਵਿੱਚ ਇੱਕ ਛੱਪੜ ਆ ਜਾਂ ਸਾਡੇ ਇੱਕ ਲਾਗੇ ਖੂਦ ਦਾ ਤੌਰ ਪਿਆ ਆ ਉੱਥੇ ਵੀ ਸਾਡੀ ਸਮੱਸਿਆ ਆ ਵੀ ਇਹ ਕਹਿੰਦੇ ਖੂਹ ਚ ਪਾਣੀ ਪਾਓ ਉਹ ਲਾਗੇ ਮੱਲੇ ਵਾਲੇ ਕਹਿੰਦੇ ਨਹੀਂ ਪਾਉਣ ਦੇਣਾ ਉਹ ਉੱਥੇ ਵੀ ਇਦਾਂ ਦੀ ਪ੍ਰੋਬਲਮ ਕ੍ਰੀਏਟ ਹੁੰਦੀ ਆ ਅਸੀਂ ਕੋਸ਼ਿਸ਼ ਕਰਾਂਗੇ ਸ਼ਾਮ ਤੱਕ ਦੋ ਪੰਪ ਚਲਾਉਣ ਦੀ ਉਹ ਕਹਿੰਦੇ ਆ ਆ ਵੀ ਇਹ ਪਾਣੀ ਉੱਥੇ ਉਹ ਦੇ ਵਿੱਚ ਅਸੀਂ ਬੈਠੇ ਆਏ ਹਾਂ ਪਾਓ ਇਹਨਾਂ ਬੀਬੀਆਂ ਨਾਲ ਜਾ ਕੇ ਤੁਸੀਂ ਪੈਪਰ ਤੇ ਸਿੱਟੋ ਕਿ ਇਹ ਜਿਹੜਾ ਮੋਰੇ ਆ ਆ ਹੁਣ ਅਸੀਂ ਇਦਾਂ ਕਰਾਂਗੇ ਇਦਾਂ ਕਰਾਂਗੇ ਸਾਰੇ ਜਿਹੜੇ ਮਹੱਲੇ ਵਾਲੇ ਆ ਉਹਨਾਂ ਨੂੰ ਨਾਲ ਲੈ ਕੇ ਜਾਓ ਉਹ ਜਿਹੜਾ ਪਾਣੀ ਜਿਹੜਾ ਨਿਕਲ ਸਕੇ ਕਿਸੇ ਪਾਸੇ ਨਹੀਂ ਅਸੀਂ ਅੱਜ ਪੰਪ ਚਲਾ ਦੇਣਾ ਜੀ ਜਦੋਂ ਉਹ ਸਾਡੇ ਕੋਲ ਆਉਣਗੇ ਫਿਰ ਅਸੀਂ ਇਹਨਾਂ ਨੂੰ ਵੀ ਸੱਦ ਲਾਂਗੇ ਭਾਈ ਵੀ ਆ ਆ ਸਮੱਸਿਆ ਹੈ ਅਸੀਂ ਹੁਣ ਉਹਨੂੰ ਪੰਪ ਕੋਸ਼ਿਸ਼ ਕਰਦੇ ਆਂ ਸ਼ਾਮ ਤੱਕ ਅਸੀਂ ਉਹ ਪੰਪ ਚਲਾ ਲਾਂਗੇ ਚ ਕੋ ਬੜੀ ਸਮੱਸਿਆ ਨਹੀਂ ਹੈਗੀ ਕਿਉਂਕਿ ਜਿਹਦੇ ਘਰ ਦੇ ਵਿੱਚ ਇਸ ਵੇਲੇ ਕੋ ਰੋਟੀ ਪਾਣੀ ਬਣਾਉਣਾ ਸਗਾ ਜਾਂ ਕੁਛ ਆ ਜਦੋਂ ਉਹਨਾਂ ਦੇ ਘਰ ਦੇ ਵਿੱਚ ਪਾਣੀ ਜਾਊਗਾ ਪਾਣੀ ਤਾਂ ਬਰਸਾਤ ਦਾ ਆ ਨਾ ਤੇ ਸਾਡੀ ਸੀਵਰ ਲਾਈਨ ਦਾ ਪਾਣੀ ਨਾ ਘਰੇਲੂ ਜੂਜ ਦਾ ਡੇਲੀ ਦਾ ਪਾਣੀ ਆ ਬਰਸਾਤ ਹੋਈ ਜਾਂ ਸਾਰੀ ਰਾਤ ਹੋਈ ਆ ਔਰ ਸਾਰੀ ਸਮੱਸਿਆ ਇਹ ਇਕੱਲੇ ਬਿਲਗੇ ਚ ਨਹੀਂ ਹੋਈ ਹਾਂਜੀ ਇੱਕ ਪ੍ਰਧਾਨ ਜੀ ਇੱਕ ਸਵਾਲ ਆ ਵੀ ਜੇ ਜਿਹੜਾ ਉੱਥੇ ਲੋਕ ਇਕੱਠੇ ਹੋਏ ਸੀਗੇ ਹਮ ਅਗਰ ਤੁਸੀਂ ਮੌਕੇ ਦੇ ਉੱਤੇ ਸਬੰਧਤ ਐਮਸੀ ਜਿਹੜਾ ਬਲਵੀਰ ਕੋ ਜਿਹੜੀ ਹੈਗੀ ਆ ਜਾਂ ਤੁਸੀਂ ਜੇ ਤੁਹਾਨੂੰ ਫੋਨ ਕੀਤਾ ਜਾਏਗਾ ਤਾਂ ਪਹੁੰਚ ਕੇ ਦੇਖੇ ਤਾਂ ਮਸਲਾ ਨਾ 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 ਕ੍ਰੋਸ ਵਿੱਚ ਇਸ ਕਰਕੇ ਉੱਥੇ ਕੋਈ ਵੀ ਐਮਸੀ ਪਹੁੰਚ ਨਹੀਂ ਸਕਿਆ ਜਦੋਂ ਬਰਬੀਰਪੁਰ ਆਈ ਸੀ ਤਾਂ ਉਹ ਮੁੜ ਕੇ ਚਲੇ ਗਈ ਮੇਰੀ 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 ਗੱਲ ਕਰੋ ਵੀ ਚੱਲ ਗਈ ਇਹਦੇ ਵਾਰ ਕੀ ਗਾਣੇ ਚਾਹੋ ਕੁਝ ਲੋਕ ਉਹ ਹੁੰਦੇ ਨੇ ਜਿਹੜੇ ਸਮੱਸਿਆ ਨੂੰ ਦੇਖ ਕੇ ਉਹਦਾ ਹੱਲ ਕਰਨ ਲਈ ਸਿਰ ਨਾਲ ਸਿਰ ਜੋੜਦੇ ਨੇ ਵਿਚਾਰ ਬਟਾਂਦਰਾ ਕਰਦੇ ਨੇ ਕੁਝ ਲੋਕਾਂ ਨੇ ਸਿਰਫ ਸਿਆਸਤ ਕਰਨੀ ਹੁੰਦੀ ਆ ਤਾਂ ਝਗੜਾ ਹੀ ਕਰਨਾ ਹੁੰਦਾ ਜਿੱਥੇ ਹੁਣ ਵੀ ਤੁਸੀਂ ਇਦਾਂ ਦਾ ਮਾਹੌਲ ਦੇਖਿਆ ਹੋਊਗਾ ਜਦੋਂ ਸਵੇਰੇ ਕੌਂਸਲਰ ਬਰਬੀਰਪੁਰ ਨੂੰ ਸੱਦਿਆ ਗਿਆ ਉਹ 5 ਮਿੰਟ 'ਚ ਉੱਥੇ ਪਹੁੰਚੇ ਨਹੀਂ ਪਰ ਦੇਖੋ ਚੁਣੇ ਹੋਏ ਨਮਾਇंदे ਨੇ ਚੁਣੇ ਹੋਏ ਨਮਾਇੰਦਿਆਂ ਨੂੰ ਜਦੋਂ ਕੋਈ ਬਦਤਮੀਜ਼ੀ ਨਾਲ ਬੋਲ ਭੀੜ ਤੰਤਰ ਹੁੰਦਾ ਆ ਇਹ ਇਹਦੀ ਕੋਈ ਗਿਣਤੀ ਨਹੀਂ ਹੁੰਦੀ ਭੀੜ ਤੰਤਰ ਦੇ ਵਿੱਚ ਕਿਹਨੇ ਕੀ ਕਹਿ ਦੇਣਾ ਹਰ ਕੋ ਨੂੰ ਆਪਣੀ ਇੱਜ਼ਤ ਪਿਆਰੀ ਹੈ ਬਲਬੀਰ ਕੌਰ ਨੂੰ ਜਦੋਂ ਉੱਥੇ ਕੁਝ ਬੰਦਿਆਂ ਨੇ ਜਦੋਂ ਹੁਣ ਇੱਕ ਬੰਦੇ ਨੇ ਕੋਈ दारू ਪੀਤੀ ਉਹ ਤੋਂ ਮਸ਼ਕੋਂ ਦਾ ਹੀ दारू ਦਾ ਅਸੀਂ ਫੇ ਵੀ ਉਹਦੀ ਗੱਲ ਸੁਣੀ दारू ਨਾਲ ਰੱਜਿਆ ਸੀ ਬੰਦਾ ਅਸੀਂ ਉਹਦੀ ਫੇ ਵੀ ਗੱਲ ਸੁਣੀ ਜਦੋਂ ਕੋਈ ਇਦਾਂ ਦੀ ਬਤਮੀਜ਼ੀ ਚੁਣੇ ਹੋਏ ਨਮਾਇਦੇ ਨਾ ਕਰੂਗਾ ਫੇਰ ਹਰੇਕ ਬੰਦਾ ਵਾਈਟ ਕਰਦਾ ਵੀ ਇਦਾਂ ਦੇ ਭੀੜ ਤੰਤਰ ਤੋਂ ਬਿਹਤਰ ਇਹ ਆ ਆ ਦਫ਼ਤਰ ਬਣੇ ਨੇ ਬੈਠ ਕੇ ਭਾਈਚਾਰੇ ਦੀ ਗੱਲ ਹੋਵੇ ਤਾਂ ਹੱਲ ਹੋ ਸਕਦਾ ਦੂਸਰੀ ਗੱਲ ਜਦੋਂ ਮੈਨੂੰ ਫੋਨ ਆਇਆ ਇਹਨਾਂ ਨੂੰ ਮੋਦੋਂ ਕਿਹਾ ਵੀ ਮੈਂ ਬਾਹਰਾਂ ਮੈਂ 11 ਤੋਂ 11:30 ਦਫ਼ਤਰ ਆ ਜਾਣਾ ਔਰ ਮੈਂ ਆਪਣੇ ਟਾਈਮ ਨਾਲ ਇੱਥੇ ਆ ਗਿਆ ਹੁਣ ਕਿ ਆਪ ਸਭ ਨਾਲ ਤਸੱਲੀ ਨਾਲ ਗੱਲ ਸੁਣੀ ਆ ਤਸੱਲੀ ਨਾਲ ਜਵਾਬ ਦਿੱਤਾ ਆ ਜਿਨ੍ਹਾਂ ਨੂੰ ਸਿਆਸਤ ਜਿਨ੍ਹਾਂ ਨੇ ਸਿਆਸਤ ਕੀਤੀ ਉਹਨਾਂ ਨੂੰ ਸਿਆਸਤ ਦੇ ਹਿਸਾਬ ਨਾਲ ਹੈਂਡਲ ਕੀਤਾ ਇਸ ਕਰਕੇ ਇਹ ਜਿਹੜੀਆਂ ਗੱਲਾਂ ਹੈਗੀਆਂ ਕੁਝ ਲੋਕਾਂ ਨੂੰ ਮੌਕਾ ਅੱਜ ਮਿਲਿਆ ਸੱਤ ਅੱਠ ਮਹੀਨਿਆਂ ਚ ਰਾਜ਼ੀ ਰਹਿਣ ਕੋਈ ਗੱਲ ਨਹੀਂ ਪੋਜ਼ਿਟਿਵ ਜਿਹੜੀ ਵਿਰੋਧ ਆ ਅਸੀਂ ਉਹਦਾ ਸਤਕਾਰ ਕਰਾਂਗੇ ਹੁਣ ਤੁਸੀਂ ਲੋਕਾਂ ਨੂੰ ਕੀ ਪਿਛਵਾੜ ਦੋਨੇ ਹੋ ਗਏ ਮਸਲਾ ਕਿੰਨੇ ਦਿਨਾਂ ਵਿੱਚ ਹੱਲ ਦੇਖੋ ਇਹਦਾ ਜਿਹੜਾ ਪੱਕਾ ਮਸ ਮੈਂ ਅੱਜ ਵੀ ਕਲੀਅਰ ਕਰ ਦਿੰਨਾ ਪੱਕਾ ਮਸਲਾ ਇਹਦਾ ਉਦੋਂ ਹੀ ਹੋਣਾ ਜਦੋਂ ਇਹ ਛੱਪੜ ਖਾਲੀ ਹੋਊਗਾ ਛੱਪੜ ਉਦੋਂ ਹੀ ਖਾਲੀ ਹੋਊਗਾ ਜਦੋਂ ਲੱਗੇ ਸਾਨੂੰ ਕੋ ਖੇਤ ਖਾਲੀ ਮਿਲਣਗੇ ਜਦੋਂ ਤਾਂ ਖੇਤਾਂ ਦੇ ਵਿੱਚ ਅਸੀਂ ਪਾਣੀ ਪਾਈਦਾ ਤੇ ਇਹ ਹੀ ਕੁਝ ਬੰਦੇ ਜਿਹੜੇ ਇੱਥੇ ਹੁੰਦੇ ਇਦਾਂ ਦੇ ਉਹ ਜਾ ਕੇ ਖੇਤਾਂ ਵਾਲਿਆਂ ਨੂੰ ਮਕਰਾਨਦੇ ਆ ਵੀ ਤੁਸੀਂ ਪਾਣੀ ਬੰਦ ਕਰੋ ਕਿਤੇ ਮਤਲਬ ਇਹ ਇਦਾਂ ਕੰਮ ਹੋ ਨਾ ਜਾਵੇ ਕਿਉਂਕਿ ਉਹ ਹੀ ਨਾ ਤਾਂ ਇੰਤਜ਼ਾਰ ਕਰਦੇ ਹੁੰਦੇ ਆ ਵੀ ਬਰਸਾਤ ਦੇ ਵਿੱਚ ਮਾਹੌਲ ਕ੍ਰੀਏਟ ਹੋਵੇ ਇਦਾਂ ਦਾ ਤੇ ਅਸੀਂ ਸਿਆਸਤ ਕਰੀਏ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਲੱਗੇ ਸਾਡੀ ਜ਼ਮੀਨ ਆ ਸਾਡੀ ਬਾਹਰ ਐਨ ਆਰ ਆਈ ਨਾਲ ਵੀ ਗੱ ਠੇਕੇ ਤੇ ਮਿਲ ਗਈ ਜ਼ਮੀਨ ਫਿਰ ਸਾਡੇ ਲਈ ਇਹ ਸਮੱਸਿਆ ਨਹੀਂ ਹੈਗੀ ਸਾਡੇ ਤਾਂ ਮਤਲਬ ਮਹੀਨੇ ਦਾ ਕੰਮ ਹੈ ਵਿੱਚੇ ਅਸੀਂ ਖਾਲੀ ਕਰ ਲਾਂਗੇ ਵਿੱਚੇ ਅਸੀਂ ਇਹਦੇ ਖੂਬ ਬਣਾ ਲਾਂਗੇ ਵਿੱਚੇ ਚੱਕ ਕੇ ਇਹਨੂੰ ਸਿਵਰ ਲਾਈਨਾਂ ਅਟੈਚ ਕਰ ਲਾਂਗੇ ਇੱਕ ਬਾਲੀ ਵੱਡੀ ਨਹੀਂ ਗੱਲ ਹੈਗੀ ਸਿਰਫ ਸਾਡਾ ਸ਼ੁਰੂਆਤੀ ਦੌਰ ਸੀ ਲੋਕਾਂ ਨੂੰ ਬਰਦਾਸ਼ਤ ਨਹੀਂ ਸੀ ਹੁੰਦਾ ਵੀ ਆਮ ਘਰਾਂ ਦੇ ਲੋਕ ਆ ਉਤਨਾ ਡਾਂਡਾਂ ਦੀਆਂ ਕੁਰਸੀਆਂ ਤੇ ਇੱਥੇ ਆਣ ਕੇ ਕਿਉਂ ਬਹਿ ਕੇ ਜਿਹੜੇ ਸੋਚਦੇ ਸੀ ਵੀ 40 40 50 50 ਸਾਲ ਤੂੰ ਇਹਨਾਂ ਕੁਰਸੀਆਂ ਤੇ ਇਹਨਾਂ ਦਫ਼ਤਰਾਂ ਤੇ ਸਾਡਾ ਹੀ ਰਾਜ ਰਹਿਣਾ ਹੈ ਉਹ ਬਰਦਾਸ਼ਤ ਨਹੀਂ ਕਰਦੇ ਕਿ ਸਾਡੇ ਅਰਗੇ ਸਧਾਰਨ ਲੋਕ ਇੱਥੇ ਆ ਕੇ ਬੈਠੇ ਆ ਉਹ ਹਰ ਕੰਮ ਦੇ ਵਿੱਚ ੜਿੱਕਾ ਬਣਦੇ ਆ ਉਹਨਾਂ ਨੇ ਬਣਨਾ ਆ ਅਸੀਂ ਸਮੱਸਿਆਵਾਂ ਦਾ ਸਮਾਧਾਨ ਕਰਨਾ ਸਾਡੇ ਐਮਐਲਏ ਸਾਹਿਬ ਬੀਬੀ ਇੰਦਰਜੀਤ ਕੁਮਾਰ ਦਾ ਕਲੀਅਰ ਕਟਾ ਅਜੰਡਾ ਆ ਸਾਡਾ ਕੇਂਦਰ ਤਸੀ ਧਿਆਨ ਜਿਹੜਾ ਆ ਵਿਕਾਸ ਦੇ ਕੰਮਾਂ ਤੇ ਕਰਨਾ ਆ ਅਸੀਂ ਇਦਾਂ ਦੀ ਗੰਦੀ ਸਿਆਸਤ ਨਹੀਂ ਪੈਣਾ ਹੈਗਾ ਹਾਂਜੀ